ਸਪੇਅਰ ਪਾਰਟਸ ਦੀ ਦੁਨੀਆ ਦੇ ਵਿੱਚ ਬਾਦਸ਼ਾਹ ਅਤੇ ਪਿਛਲੇ ਲੰਬੇ ਸਮੇਂ ਤੋਂ ਤੁਹਾਨੂੰ ਸੇਵਾਵਾਂ ਦੇ ਰਹੀ ਬੋਸ਼ ਕੰਪਨੀ ਦੇ ਵੱਲੋਂ ਬਰਨਾਲਾ ਦੇ ਵਿੱਚ ਆਪਣਾ ਪਹਿਲਾ ਸਰਵਿਸ ਸੈਂਟਰ ਖੋਲ੍ਹ ਦਿੱਤਾ ਹੈ, ਜਿੱਥੇ ਬੋਸ਼ ਕੰਪਨੀ ਦੇ ਇਸ ਸਰਵਿਸ ਸੈਂਟਰ ਦੇ ਵਿੱਚ ਤੁਹਾਨੂੰ ਕਾਰ ਦੀ service, A C service, electrical, mechanical ਅਤੇ ਹੋਰ ਵੱਖ-ਵੱਖ ਜਿਹੜੀਆਂ ਇੱਥੇ ਸੁਵਿਧਾਵਾਂ ਨੇ ਤੁਹਾਨੂੰ ਬੋਸ਼ ਕੰਪਨੀ ਸਰਵਿਸ ਸੈਂਟਰ ਦੇ ਵਿੱਚ ਮਿਲਣ ਵਾਲੀਆਂ, ਜਿੱਥੇ ਖਾਸ ਤੌਰ ਤੇ ਡੈਂਟਿੰਗ, ਪੇਂਟਿੰਗ, ਜਿਵੇਂ ਐਕਸੀਡੈਂਟਡ ਗੱਡੀਆਂ ਆ ਜਾਂਦੀਆਂ ਨੇ, ਉਸ ਤਰ੍ਹਾਂ ਨੂੰ ਲੈ ਕੇ ਇੱਕ ਸਪੈਸ਼ਲ ਪ੍ਰੋਜੈਕਟ ਇੱਥੇ ਬਰਨਾਲਾ ਦੀ ਧਰਤੀ ਤੇ ਪਹਿਲੀ ਵਾਰ ਆਪਾਂ ਕਹਿ ਸਕਦੇ ਕਿ ਆਸੇ-ਪਾਸੇ ਦੇ ਜ਼ਿਲ੍ਹਿਆਂ ਦੇ ਵਿੱਚ ਇਹ ਪਹਿਲਾ ਪ੍ਰੋਜੈਕਟ ਹੋਵੇਗਾ, ਜਿਹੜਾ ਕਿ ਮੌਸਮ ਦੇ ਹਾਲਾਤਾਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ, ਅੱਜ ਕੱਲ੍ਹ ਹਰ ਬੰਦੇ ਨੂੰ ਗੱਡੀ ਦੀ ਕਾਹਲੀ ਹੁੰਦੀ ਹੈ ਕਿ ਜੇਕਰ ਐਕਸੀਡੈਂਟਡ ਹੋ ਜਾਏ, ਕਿਉਂਕਿ ਹਰ ਬੰਦੇ ਕੋਲ ਸਿੰਗਲ ਸਿੰਗਲ ਵਹੀਕਲ ਹੈ, ਉਸ ਤਰ੍ਹਾਂ ਦਾ ਪ੍ਰੋਜੈਕਟ ਇੱਥੇ ਲਗਾਇਆ ਗਿਆ ਹੈ। ਹੋਰ ਕੀ ਕੀ ਬੋਸ਼ ਕੰਪਨੀ ਦੇ ਸਰਵਿਸ ਸੈਂਟਰ ਵਿੱਚ ਸਹੂਲਤਾਂ ਨੇ, ਕੀ ਕੀ ਇੱਥੇ ਜਿਹੜੀ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ, ਆਓ ਉਹ ਆਪਾਂ ਸਾਰੇ ਇਸ ਸਰਵਿਸ ਸੈਂਟਰ ਦੇ ਸੰਚਾਲਕ ਦੇ ਨਾਲ ਗੱਲਬਾਤ ਕਰਦੇ, ਜਿੱਥੇ ਕਵਿਸ਼ ਮਿੱਤਲ ਸਾਡੇ ਨਾਲ ਗੱਲਬਾਤ ਕਰਨਗੇ। ਉਹਨਾਂ ਦੇ ਨਾਲ ਚੱਲਦੇ ਹਾਂ ਤੇ ਕੀ ਕੀ ਹੋਰ ਸਹੂਲਤਾਂ ਲੈ ਕੇ ਆਏ ਨੇ, ਤਾਂ ਆਓ ਚੱਲਦੇ ਹਾਂ। ਹੋਰ ਕਵਿਸ਼ ਵੀਰੇ, ਕੀ ਹਾਲ ਨੇ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਮੈਂ ਜੇ ਮੈਨੂੰ ਪਿਛਲੀ ਵਾਰ ਦਿੱਕਤ ਆਈ ਸੀਗੀ, ਹੁਣ ਤਾਂ ਨਹੀਂ ਕਿਸੇ ਹੋਰ ਵੀਰ ਨੂੰ ਦਿੱਕਤ ਆਉਂਦੀ?
ਨਹੀਂ ਨਹੀਂ ਵੀਰੇ, ਹੁਣ ਆਪਾਂ ਸਾਰੀਆਂ ਦਿੱਕਤਾਂ ਖਤਮ ਕਰਤੀਆਂ। ਆਪਾਂ ਨਵਾਂ ਕਨਸੈਪਟ ਲੈ ਕੇ ਆਏ ਆ।
ਜੀ।
ਬਰਨਾਲੇ ਬੋਸ਼ ਦਾ ਸਰਵਿਸ ਸੈਂਟਰ ਖੁੱਲਿਆ ਤੇ ਜਿਹਦੇ ਵਿੱਚ ਤੁਹਾਨੂੰ ਹਰ ਨਵੀਂ ਟੈਕਨੀਕ ਮਿਲੂਗੀ ਤੇ ਆਪਣੀ ਤੁਸੀਂ ਗੱਡੀ ਦੀ ਸਰਵਿਸ ਕੁਝ ਵੀ ਕਰਵਾ ਸਕਦੇ ਹੋ ਤੇ ਅਪ ਟੂ ਡੇਟ ਕੰਮ ਹੋਊਗਾ ਆਪਣਾ ਤੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਕਰਦੇ ਹਾਂ ਉਹਨੂੰ।
ਜੀ। ਜੀ ਜੀ ਜਿਵੇਂ ਮੈਂ ਦੇਖ ਰਿਹਾ, ਮੇਰੇ ਵੇਲੇ ਉਦੋਂ ਡੱਬਾ ਜਿਹਾ ਹੈ ਨਹੀਂ ਸੀ, ਆ ਕੀ ਵੇਟਿੰਗ ਹਾਲ ਬਣਾਇਆ ਨਵਾਂ ਇਹ?
ਵੀਰੇ, ਇਹਨੂੰ ਤੁਸੀਂ ਡੱਬਾ ਨਾ ਕਹੋ, ਇਹ ਤਾਂ ਬਹੁਤ ਵਧੀਆ ਕਨਸੈਪਟ ਹੈ ਤੁਹਾਡੇ ਲਈ।
ਕੀ ਕਨਸੈਪਟ ਹੈ ਇਹਦੇ ਵਿੱਚ?
ਆਜੋ ਤੁਹਾਨੂੰ ਦਿਖਾਉਂਦੇ ਹਾਂ।
ਤਾਂ ਵੀਰੇ ਆਹ ਪ੍ਰੋਜੈਕਟ ਪੁੱਛ ਰਿਹਾ ਸੀ, ਜਿਵੇਂ ਹੱਟ ਟਾਈਪ ਝੌਂਪੜੀ ਜਿਹੀ ਬਣਾਈ ਹੋਈ ਹੈ, ਜਿਵੇਂ ਬਾਹਰੋਂ ਦੇਖਣ 'ਚ ਡੱਬਾ ਜਿਹਾ ਲੱਗਦਾ ਬੰਦ ਇਹ।
ਇਹ ਵੀਰੇ ਝੌਂਪੜੀ ਨਹੀਂ ਹੈਗੀ, ਇਹ ਆਪਾਂ ਬਰਨਾਲੇ ਵਿੱਚ ਨਵਾਂ ਕਨਸੈਪਟ ਲੈ ਕੇ ਆਏ ਆ ਪੇਂਟ ਬੂਥ ਦਾ। ਇਹ ਪੇਂਟ ਬੂਥ ਹੈ, ਜਿਵੇਂ ਸਰਦੀਆਂ ਦੇ ਵਿੱਚ ਰੱਬ ਨਾ ਕਰੇ ਕਿਸੇ ਨਾਲ ਹਾਦਸਾ ਹੋ ਜਾਂਦਾ ਜਾਂ ਕੋਈ ਐਕਸੀਡੈਂਟ ਹੋ ਜਾਂਦਾ ਗੱਡੀ ਦਾ, ਤੇ ਉਦੋਂ ਆਮ ਤੌਰ ਤੇ ਪੇਂਟਰ ਕਹਿ ਦਿੰਦੇ ਨੇ ਵੀ ਹਾਂਜੀ ਸਾਡੇ ਕੋਲੇ ਅੱਜ ਧੁੱਪ ਹੈ ਜੀ, ਅੱਜ ਧੁੰਦ ਪੈ ਗਈ, ਅੱਜ ਮੀਂਹ ਪੈ ਗਿਆ ਤੇ ਟਾਈਮ ਲੱਗੂਗਾ ਗੱਡੀ ਨੂੰ।
ਜੀ। ਜੀ। ਜਿਵੇਂ ਕਹਦੀ ਮੇਰੀ ਗੱਡੀ ਦਾ ਉਸ ਟਾਈਮ ਐਕਸੀਡੈਂਟ ਹੋ ਗਿਆ ਸੀ। ਜੀ। ਜੀ। ਜੀ।
ਆਪਣੇ ਕੋਲੇ ਉਹ ਚੀਜ਼ਾਂ ਖਤਮ ਹੋ ਚੁੱਕੀਆਂ ਨੇ।
ਜੀ।
ਆਪਣੇ ਕੋਲੇ ਗੱਡੀ ਲਿਆਓ ਤੁਸੀਂ ਤੇ ਤੁਸੀਂ ਨੈਕਸਟ ਡੇ ਤੁਹਾਨੂੰ ਅਸੀਂ ਡਿਲੀਵਰੀ ਦੇ ਦਾਂਗੇ ਕਾਰ ਦੀ ਪੂਰੀ ਪ੍ਰੋਪਰ ਓਕੇ ਕਰਕੇ।
ਜੀ। ਜੀ। ਜੀ।
ਤੇ ਇਸ ਦੇ ਵਿੱਚ ਅਸੀਂ ਇਹ ਡਸਟ ਫ੍ਰੀ ਹੈ ਸਰ, ਤੁਸੀਂ ਉੱਪਰ ਫਿਲਟਰਸ ਦੇਖ ਸਕਦੇ ਹੋ, ਇਹਦੇ ਵਿੱਚ ਮਿੱਟੀ ਨਹੀਂ ਆਉਂਦੀ।
ਜੀ। ਜੀ।
ਬੇਸਿਕਲੀ ਜੋ ਉਹਦੇ ਇਹਦੇ ਵਿੱਚ ਪੇਂਟ ਦੇ ਵਿੱਚ ਸ਼ਾਈਨਿੰਗ ਬਹੁਤ ਲੈ ਕੇ ਆਉਂਦਾ ਤੇ ਅਸੀਂ ਨਾਲ ਸੈਰਾਮਿਕ ਕੋਟਿੰਗ ਤੇ ਪੀਪੀਐਫ ਕੋਟਿੰਗ ਨਾਲ ਐਡ ਔਨ ਕੀਤੀ ਹੈਗੀ ਹੈ।
ਜੀ। ਜੀ। ਮੈਂ ਨਾ ਉਹੀ ਚੀਜ਼ ਦੇਖੀ ਆਇਆ ਸੀ ਵੀ ਗੱਡੀ ਵਿੱਚ ਉਹਦੀ ਮੇਰਾ ਮੂੰਹ ਵੀ ਦਿਖੀ ਜਾਂਦਾ ਹੈਗਾ।
ਹਾਂਜੀ ਹਾਂਜੀ, ਇਹ ਪੀਪੀਐਫ ਕੋਟਿੰਗ ਤੇ ਸੈਰਾਮਿਕ ਕੋਟਿੰਗ ਦਾ ਕਨਸੈਪਟ ਹੈ।
ਜੀ।
ਇਹਦਾ ਅਸੀਂ ਸੈਰਾਮਿਕ ਕੋਟਿੰਗ ਕੀਤੀ ਹੈ ਕੱਲ ਤੇ ਇਹਦੇ ਵਿੱਚ ਤੁਸੀਂ ਸ਼ਾਈਨਿੰਗ ਦੇਖ ਸਕਦੇ ਹੋ ਤੇ ਕਿੰਨੀ ਜ਼ਿਆਦਾ ਸ਼ਾਈਨ ਆਈ ਹੈ ਗੱਡੀ ਦੇ ਵਿੱਚ ਤੇ ਤੁਸੀਂ ਮੂੰਹ ਵੀ ਦਿਖਦਾ ਤੁਹਾਡਾ।
ਜੀ। ਜੀ। ਜੀ।
ਤੇ ਇਹ ਨਵਾਂ ਕਨਸੈਪਟ ਅਸੀਂ ਲੈ ਕੇ ਆਏ ਹਾਂ। ਜੋ ਅੱਜ ਕੱਲ ਨਵੀਆਂ ਗੱਡੀਆਂ ਆਉਂਦੀਆਂ ਨੇ, ਫੋਰਚੂਨਰ, ਐਂਡੈਵਰ, ਥਾਰ ਵਗੈਰਾ, ਲੋਕਾਂ ਨੂੰ ਬਹੁਤ ਸ਼ੌਂਕ ਹੈ ਉਹਨੂੰ ਵਧੀਆ ਚਮਕਾ ਕੇ ਰੱਖਣ ਦਾ ਤੇ ਉਹ ਚਮਕਾਉਣ ਵਾਲਾ ਪ੍ਰੋਸੈਸ ਸਾਡੇ ਥਰੂ ਚੱਲਦਾ।
ਜੀ। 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 ਜੇ ਮੈਂ ਤਾਂ ਬਾਹਰੋਂ ਆਉਂਦੇ ਨੇ ਕਹਤਾ ਵੀ ਕਿਤੇ ਵੇਟਿੰਗ ਹਾਲ ਬਣਾਇਆ, ਤਾਂ ਕਿੰਨੇ ਕੁ ਲੱਖ ਦਾ ਪ੍ਰੋਜੈਕਟ ਹੋਊ? ਤੇ ਆਪਾਂ ਆਸੇ-ਪਾਸੇ ਦੇ ਜ਼ਿਲ੍ਹਿਆਂ 'ਚ ਗੱਲ ਕੀਤੇ, ਕਿੰਨੇ ਕੁ ਹੋਰ ਪ੍ਰੋਜੈਕਟ ਹੋਣਗੇ ਇਸ ਤਰ੍ਹਾਂ ਦੇ?
ਵੀਰ ਜੀ, ਇਦਾਂ ਦੇ ਤਾਂ ਸਿਸਟਮ ਬਹੁਤ ਘੱਟ ਨੇ, ਵੱਡੇ ਲੈਵਲ ਦੀਆਂ ਏਜੰਸੀਜ਼ 'ਚ ਹੀ ਨੇ ਤੇ ਉੱਥੇ ਚਾਰਜਿਸ ਬਹੁਤ ਲੈਂਦੇ ਨੇ ਉਹ, ਜੇ ਮੰਨ ਲਓ ਇੱਕ ਪੇਂਟ ਪੀਸ ਪੇਂਟ ਕਰਨ ਦਾ ਅੱਠ ਅੱਠ ਹਜ਼ਾਰ ਰੁਪਏ ਲੈ ਲੈਂਦੇ ਨੇ, ਤੇ ਉਹ ਚੀਜ਼ ਆਪਾਂ ਸੇਮ ਕਨਸੈਪਟ ਲੈ ਕੇ ਆਏ ਹਾਂ ਬਹੁਤ ਘੱਟ ਮਾਰਜਨ ਦੇ ਵਿੱਚ।
ਜੀ। ਜੀ। ਜੀ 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 ਜੀ। ਤੇ ਜਿਵੇਂ ਦੇਖ ਰਹੇ ਹਾਂ ਵੀਰੇ, ਆਪਾਂ ਗੇਟ ਵੀ ਖੋਲਿਆ ਹੋਇਆ, ਜਾਣੀ ਕਿ ਮਿੱਟੀ ਵੀ ਇਹਦੇ ਉੱਤੇ, ਗੱਡੀ ਦੇ ਉੱਤੇ ਭੋਰਾ ਵੀ ਦਿਖਾਈ ਨਹੀਂ ਦੇ ਰਹੀ, ਪੂਰੀ ਗੱਡੀ ਐ ਲਿਸ਼ਕਦੀ ਪਈ ਹੈਗੀ ਸ਼ੀਸ਼ੇ ਵਾਂਗੂ।
ਵੀਰੇ, ਇਸ ਗੱਡੀ ਤੇ ਕੋਟਿੰਗ ਹੋਈ ਨੂੰ ਦੋ ਦਿਨ ਹੋ ਗਏ ਤੇ ਤੁਸੀਂ ਦੇਖ ਸਕਦੇ ਹੋ ਦੋ ਦਿਨ ਦੇ ਵਿੱਚ ਤੇ ਇੱਕ ਡ੍ਰੌਪ ਵੀ ਮਿੱਟੀ ਦਾ ਨਹੀਂ ਆਇਆ ਹੈਗਾ ਤੇ ਇਹਨੇ ਐਜ਼ it is ਹੀ ਰਹਿਣਾ।
ਜੀ ਜੀ
ਅਸੀਂ ਦੋ ਸਾਲ ਦੀ ਇਹਦੀ ਗਾਰੰਟੀ ਦਿੰਨੇ ਆ ਸ਼ਾਈਨਿੰਗ ਦੀ।
ਜੀ। ਜਾਣੀ ਕਿ ਗਾਰੰਟੀ ਵੀ ਦਓਗੇ, ਕਿਉਂਕਿ ਨਹੀਂ ਅਗਲਾ ਕਹਿੰਦਾ ਪੇਂਟ ਤੋਂ ਬਾਅਦ ਮੱਧਮ ਨਾ ਪੈ ਜੇ।
ਬਿਲਕੁਲ ਜੀ ਬਿਲਕੁਲ। ਨਹੀਂ ਨਹੀਂ ਜੀ, ਉਹ ਸਾਡੀ ਫੁੱਲ ਗਾਰੰਟੀ ਹੋਊਗੀ।
ਜੀ
ਕੋਈ ਵੀ ਪੀਸ ਖਰਾਬ ਹੋਊਗਾ, ਪੇਂਟ ਦੀ ਕੁਆਲਿਟੀ ਜੇ ਡਾਊਨ ਹੋਊਗੀ, ਉਹ ਤਾਂ ਹੀ ਖਰਾਬ ਹੋਊਗਾ।
ਜੀ ਜੀ ਜੀ
ਅਸੀਂ ਹਰ ਚੀਜ਼ ਬ੍ਰਾਂਡਡ ਯੂਜ਼ ਕਰਦੇ ਹਾਂ, ਨੈਰੋਲੈਕ ਕੰਪਨੀ ਦੇ ਪੇਂਟ ਯੂਜ਼ ਕਰਦੇ ਹਾਂ ਤੇ ਹੋਰ ਜੋ ਵੀ ਟੌਪ ਦੀਆਂ ਕੰਪਨੀਆਂ ਨੇ, ਕੋਈ ਚੀਜ਼ ਵੀ ਨਾਨ ਬ੍ਰਾਂਡਡ ਨਹੀਂ ਯੂਜ਼ ਕਰਦੇ ਅਸੀਂ।
ਜੀ ਜੀ ਜੀ। ਤੇ ਜਾਣੀ ਕਿ ਆਪਾਂ ਕਹਿ ਸਕਦੇ ਕਿ ਜੇ ਕਿਸੇ ਵੀਰ ਭਾਈ ਨਾਲ ਦੁਰਘਟਨਾ ਹੋ ਜਾਂਦੀ ਹੈ ਜਾਂ ਮੰਦਭਾਗੀ ਕੋਈ ਘਟਨਾ ਹੋ ਜਾਂਦੀ ਹੈ, ਤਾਂ ਹੁਣ ਹਰੇਕ ਕੋਲ ਇੱਕ ਇੱਕ ਵਹੀਕਲ ਹੈ, ਤਾਂ ਜਾਣੀ ਕਿ ਉਹਨੂੰ ਚਿੰਤਾ ਕਰਨ ਦੀ ਲੋੜ ਨਹੀਂ ਪੈਣੀ।
ਬਿਲਕੁਲ ਜੀ ਬਿਲਕੁਲ,
ਜੇ ਇਸ ਤਰ੍ਹਾਂ ਦੀ ਕੋਈ ਘਟਨਾ ਹੋ ਵੀ ਜਾਂਦੀ ਹੈ ਤਾਂ ਆਪਾਂ ਜੇਕਰ ਲਿਮਟਡ ਜਿਹਾ ਕੰਮ ਹੋਊਗਾ, ਇੱਕ ਦਿਨ 'ਚ ਕਰਕੇ ਦੇ ਦਾਂਗੇ। ਜੇ ਥੋੜ੍ਹਾ ਜਿਹਾ ਜ਼ਿਆਦਾ ਵੀ ਹੋ ਜਾਏਗਾ, ਜਾਣੀ ਕਿ ਦੋ ਤਿੰਨ ਦਿਨਾਂ 'ਚ ਗੱਡੀ ਮਿਲ ਜੂਗੀ।
ਬਿਲਕੁਲ ਜੀ ਬਿਲਕੁਲ, ਮਿਲ ਜੂਗੀ ਜੀ, ਮਿਲ ਜੂਗੀ। ਸਾਰਾ ਕੁਝ ਆਪਾਂ ਓਕੇ ਕਰਨਾ।
ਤੇ
ਪਲੱਸ ਆਪਣੇ ਕੋਲੇ ਸਾਰੀਆਂ ਕੰਪਨੀਆਂ ਨਾਲ ਟਾਈ ਅਪ ਹੋ ਚੁੱਕਿਆ, ਆਪਾਂ ਕੈਸ਼ਲੈਸ ਪ੍ਰੋਵਾਈਡ ਕਰਦੇ ਹਾਂ ਕੰਪਨੀ ਨੂੰ।
ਜੀ ਜੀ ਜੀ
ਫੋਰ ਐਗਜ਼ਾਮਪਲ, ਤੁਹਾਡੀ ਗੱਡੀ ਦਾ ਐਕਸੀਡੈਂਟ ਹੋ ਗਿਆ, ਤੁਸੀਂ ਕਹਿੰਦੇ ਹੋ ਵੀ ਮੇਰੀ ਜੇਬ ਚੋਂ ਨਹੀਂ ਕੁਝ ਲੱਗਣਾ ਚਾਹੀਦਾ, ਆਪਣੇ ਕੋਲੇ ਹਰ ਚੀਜ਼ ਅਵੇਲੇਬਲ ਹੈ ਫੈਸਿਲਿਟੀ।
ਜੀ ਜੀ ਜੀ
ਤੁਸੀਂ ਬਸ ਇੰਸ਼ੋਰੈਂਸ ਦੀ ਪਾਲਿਸੀ ਦੀ ਕਾਪੀ ਸਾਨੂੰ ਦਿਖਾਣੀ ਹੈ ਤੇ ਅਸੀਂ ਇੰਸ਼ੋਰੈਂਸ ਕੰਪਨੀ ਤੋਂ ਆਪਣੇ ਆਪ ਪੈਸੇ ਲੈ।
ਜੀ ਜੀ। ਤਾਂ ਜਾਣੀ ਕਿ ਕਹਿ ਸਕਦੇ ਕਿ ਬੋਸ਼ ਕੰਪਨੀ ਦਾ ਜਿਹੜਾ ਸਰਵਿਸ ਸੈਂਟਰ ਖੋਲ੍ਹਿਆ ਗਿਆ, ਨਵੀਂ ਟੈਕਨੀਕ ਜਿਹੜੀ ਇੱਥੇ ਦਿੱਤੀ ਜਾ ਰਹੀ ਹੈ।
ਹਰ ਚੀਜ਼ ਲੇਟੈਸਟ ਹੈ ਵੀਰ ਜੀ।
ਜੀ
ਆਪਣੇ ਕੋਲੇ ਪ੍ਰੋਪਰ ਕਾਰ ਸਕੈਨਰ ਹੈ, ਪ੍ਰੋਪਰ ਇੰਜਨ ਆਇਲ ਨੇ, ਸਿੰਥੈਟਿਕ ਪੁਲੀ, ਸਾਰੇ ਬੋਸ਼ ਦੇ ਪਾਰਟਸ ਨੇ, ਓਰੀਜਨਲ ਪਾਰਟਸ ਨੇ।
ਜੀ ਜੀ
ਕੋਈ ਉਹਨੂੰ ਚੈਲੰਜ ਨਹੀਂ ਕਰ ਸਕਦਾ ਕਿ ਤੁਸੀਂ ਡੁਪਲੀਕੇਟ ਵੇਚਦੇ ਹੋ।
ਜੀ। ਜਾਣੀ ਕਿ ਇਸ ਦੌਰਾਨ ਜਿਵੇਂ ਐਕਸੀਡੈਂਟ ਹੁੰਦਾ, ਕਈ ਬੰਦਿਆਂ ਨੂੰ ਇੰਸ਼ੋਰੈਂਸ ਨੂੰ ਲੈ ਕੇ ਚਿੰਤਾ ਹੁੰਦੀ ਹੈ ਵੀ ਕੈਸ਼ਲੈਸ ਹੋਊਗਾ ਜਾਂ ਉਹਦੀ ਵੀ ਕੋਈ।
ਸਾਰਾ ਕੁਝ ਕੈਸ਼ਲੈਸ ਹੋਏਗਾ ਜੀ।
ਜੀ
ਕੋਈ ਵੀ ਅਗਰ ਤੁਹਾਡੀ ਨਿਲ ਡੈਪ ਪਾਲਿਸੀ ਹੈ ਤਾਂ ਅਸੀਂ ਤੁਹਾਡੇ ਕੋਲੋਂ ਸਿਰਫ ਫਾਈਲ ਚਾਰਜਿਸ, ਉਹ ਵੀ ਇੱਕ ਹਜ਼ਾਰ ਰੁਪੀਸ ਲੈ ਕੇ ਤੁਹਾਨੂੰ ਗੱਡੀ ਦੇ ਦਾਂਗੇ।
ਜੀ ਜੀ। ਤੇ ਇਸ ਤੋਂ ਇਲਾਵਾ ਮੈਂ ਦੇਖ ਰਿਹਾ ਕਿ ਪਹਿਲੀ ਵਾਰ ਮੇਰੇ ਖਿਆਲ ਇਹ ਵੀ ਹੋਊਗਾ ਕਿ ਜਿਵੇਂ ਆ ਵਾਸ਼ਿੰਗ ਦੇ ਉੱਤੇ ਵੀ ਲਿਫਟ ਲਗਾਈ ਹੋਈ ਹੈ, ਸਾਨੂੰ ਇਹ ਵੀ ਦਿਖਾਓ ਤੁਸੀਂ ਵੀ ਕੀ ਪ੍ਰੋਜੈਕਟ ਨਵਾਂ ਲੈ ਕੇ ਆਏ ਹੋ, ਕਿਉਂਕਿ ਆਮ ਤੌਰ ਤੇ ਰੈਂਪ ਬਣੇ ਹੁੰਦੇ ਨੇਗੇ।
ਹਾਂਜੀ ਹਾਂਜੀ, ਆ ਜਾਓ
ਤਾਂ ਇਹ ਪ੍ਰੋਜੈਕਟ ਦੀ ਗੱਲ ਕਰ ਰਿਹਾ ਸੀ ਵੀਰੇ, ਜਿਹੜਾ ਆਪਾਂ ਦੇਖ ਰਹੇ ਹਾਂ ਕਿ ਵਾਸ਼ਿੰਗ ਵੀ ਲਿਫਟ ਦੇ ਉੱਤੇ ਕੀਤੀ ਜਾ ਰਹੀ ਹੈਗੀ।
ਵੀਰੇ। ਅੱਜ ਕੱਲ ਜੋ ਗੱਡੀਆਂ ਨੇ ਨਾ, ਮੈਂ ਬਹੁਤ ਵਾਰੀ ਦੇਖਿਆ ਸੀਗਾ ਕਿ ਗੱਡੀਆਂ ਦੇ ਨੀਚੇ ਰਸਟ ਬਹੁਤ ਲੱਗੀ ਰਹਿ ਜਾਂਦੀ ਹੈ।
ਜੀ
ਆਮ ਤੌਰ ਤੇ ਪ੍ਰੋਪਰ ਉਹਨੂੰ ਉੱਪਰ ਚੱਕ ਕੇ ਵਾਸ਼ਿੰਗ ਨੀਚੋਂ ਨਹੀਂ ਹੋ ਪਾਉਂਦੀ, ਤੇ ਮੈਂ ਇਸ ਲਈ ਇਹ ਨਵਾਂ ਕਨਸੈਪਟ ਲਿਫਟ ਦਾ ਲੈ ਕੇ ਆਇਆ ਤਾਂ ਕਿ ਗੱਡੀ ਨੀਚੋਂ ਵਾਸ਼ ਚੰਗੀ ਤਰ੍ਹਾਂ ਹੋ ਸਕੇ ਤੇ ਲੋਕਾਂ ਨੂੰ ਕੋਈ ਗਲਨ ਦੀ ਜਾਂ ਕੋਈ ਉਹਨੂੰ ਰਸਟ ਲੱਗ ਗਈ ਜਾਂ ਕੁਝ ਵੀ ਇਦਾਂ ਦੀ ਕੋਈ ਪ੍ਰੋਬਲਮ ਨਾ ਆਵੇ।
ਜੀ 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 ਜੀ।
ਇਸੇ ਕਰਕੇ ਆਪਾਂ ਹਰ ਚੀਜ਼ ਇੱਥੇ ਲੇਟੈਸਟ ਲੈ ਕੇ ਆਏ ਆ।
ਯਾਨੀ ਕਿ ਵਾਸ਼ਿੰਗ ਦੇ ਵਿੱਚ ਕਹਿ ਸਕਦੇ ਵੀ ਜਦੋਂ ਪ੍ਰੋਪਰ ਵਾਸ਼ਿੰਗ ਹੋਊਗੀ, ਉਹਦੀ ਮਾਈਲੇਜ ਵੀ ਵਧੂਗੀ ਤੇ ਗੱਡੀ ਸਮੂਥ ਵੀ ਚੱਲੂਗੀ।
ਬਿਲਕੁਲ ਜੀ ਬਿਲਕੁਲ, ਉਹ ਤਾਂ ਹੈਗਾ ਹੀ ਆ। ਤੁਸੀਂ ਇੱਕ ਜਨਰਲ ਦੀ ਗੱਲ ਕਰ ਲਓ, ਕਿਸੇ ਦੇ ਮੀਂਹ ਪੈ ਜਾਂਦਾ ਜਾਂ ਕੁਝ ਹੋਰ ਹੋ ਜਾਂਦਾ ਜਾਂ ਕੋਈ ਗੱਡੀ ਥੋੜੀ ਜਿਹੀ ਜ਼ਿਆਦਾ ਗੰਦੀ ਹੋ ਜਾਂਦੀ ਹੈ, ਵਾਸ਼ ਕਰਾ ਕੇ ਆਪਾਂ ਨੂੰ ਗੱਡੀ ਵੈਸੇ ਹੀ ਇੱਕ ਸਮੂਥਨੈਸ ਜੀ ਆ ਜਾਂਦੀ ਹੈ ਵੀ ਹਾਂ ਯਾਰ, ਕਿਸੇ ਕੋਈ ਵਧੀਆ ਗੱਡੀ ਚਲਾ ਰਹੇ ਆ ਆਪਾਂ, ਤੇ ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ ਤੇ ਰਸਟ ਵਗੈਰਾ ਬਿਲਕੁਲ ਨਹੀਂ ਲੱਗਦੀ ਜਦੋਂ ਆਪਾਂ ਲਿਫਟ ਤੇ ਵਾਸ਼ ਕਰਾਉਂਦੇ ਹਾਂ।
ਜੀ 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 ਜੀ।
ਤਾਂ
ਤੇ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀਆਂ ਇੱਥੇ ਆਪਾਂ ਸਰਵਿਸਿਜ਼ ਦੇ ਰਹੇ ਹਾਂਗੇ? ਜਿਵੇਂ ਦੇਖ ਰਹੇ ਹਾਂ ਕਿ ਕਿਸੇ ਪਾਸੇ ਡੈਂਟਿੰਗ ਪੇਂਟਿੰਗ ਚੱਲੀ ਜਾਂਦੀ ਹੈ, ਕਿਸੇ ਪਾਸੇ ਮਕੈਨੀਕਲ ਦਾ ਕੰਮ ਚੱਲੀ ਜਾਂਦਾ, ਹੋਰ ਕਿਹੜੀ ਕਿਹੜੀ ਸਰਵਿਸਿਜ਼ ਨੇ ਜਿਹੜੀਆਂ ਇੱਥੇ?
ਵੀਰੇ, ਆਪਣੇ ਕੋਲੇ ਹਰ ਚੀਜ਼ ਦੀ ਅਵੇਲੇਬਿਲਿਟੀ ਹੈ ਇੱਥੇ। ਤੁਹਾਡਾ ਹਰ ਚੀਜ਼ ਦਾ ਕੰਮ, ਕਾਰ ਦਾ ਕੰਮ ਇੱਕੋ ਹੀ ਰੂਫ ਦੇ ਅੰਡਰ ਹਰ ਚੀਜ਼ ਅਵੇਲੇਬਲ ਹੈ।
ਜੀ।
ਏਸੀ ਦਾ ਕਰਾਉਣਾ ਹੈ, ਉਹ ਵੀ ਆਪਣੇ ਕੋਲੇ ਪ੍ਰੋਪਰ ਟੂਲਸ ਐਂਡ ਇਕਵਿਪਮੈਂਟਸ ਹੈਗੇ ਨੇ, ਤੇ ਕੋਈ ਸਰਵਿਸ ਕਰਾਣੀ ਹੈ, ਜਨਰਲ ਸਰਵਿਸ ਕਰਾਣੀ ਹੈ, ਹਰ ਚੀਜ਼ ਆਪਣੇ ਕੋਲੇ ਅਵੇਲੇਬਲ ਹੈ।
ਜੀ ਜੀ ਜੀ
ਪ੍ਰੋਪਰ ਵੇਟਿੰਗ ਏਰੀਆ ਬਣਿਆ ਹੋਇਆ, ਤੁਹਾਨੂੰ ਮੈਂ ਦਿਖਾਣਾ, ਆਓ ਤੁਸੀਂ।
ਜੀ। ਤਾਂ ਕਿਹੜਾ ਵੇਟਿੰਗ ਏਰੀਆ ਤੁਸੀਂ ਕਹਿ ਰਹੇ ਹੋ, ਕੀ ਕੀ ਉੱਥੇ ਲਗਾਇਆ ਗਿਆ?
ਸਰ, ਆਹ ਕਸਟਮਰ ਲੌਂਜ ਆ ਆਪਣਾ, ਫੁੱਲੀ ਏਸੀ ਹੈ, ਤੇ ਆ ਵੀਰ ਭਾਈ ਆਪਣੇ ਬੈਠੇ ਨੇ ਇੱਥੇ, ਕੰਮ ਕਰਾਉਣ ਆਏ ਨੇ ਗੱਡੀ ਦਾ, ਇਹਨਾਂ ਦੇ ਵੀ ਤੁਸੀਂ ਰਿਵਿਊਜ਼ ਲੈ ਸਕਦੇ ਹੋ।
ਜੀ ਜੀ, ਠੀਕ ਹੈ ਜੀ। ਯਾਨੀ ਕਿ ਆਪ ਮਤਲਬ ਦੇਖ ਰਹੇ ਕਿ ਪਹਿਲਾ ਵੇਟਿੰਗ ਹਾਲ ਹੋ ਗਿਆ ਜਿੱਥੇ ਕਸਟਮਰ ਦੇ ਲਈ ਏਸੀ ਲੱਗਿਆ ਹੋਇਆ, ਨਹੀਂ ਜ਼ਿਆਦਾਤਰ ਤਾਂ ਪਾਣੀ ਵੀ ਨਹੀਂ ਮਿਲਦਾ।
ਸਰ, ਅਸੀਂ ਸਵੇਰੇ ਨੌ ਵਜੇ ਆ ਕੇ ਏਸੀ ਛੱਡ ਦਿੰਦੇ ਹਾਂ ਤੇ ਸ਼ਾਮ ਨੂੰ ਅੱਠ ਵਜੇ ਜਾਂਦੇ ਹੋਏ ਇਹਨੂੰ ਬੰਦ ਕਰਨਾ।
ਜੀ ਜੀ ਜੀ।
ਇਹ ਸਾਰਾ ਦਿਨ ਵਰਕਿੰਗ 'ਚ ਰਹਿੰਦਾ। ਤੇ ਬਾਕੀ ਵੀਰਾ ਬੈਠਾ, ਤੁਸੀਂ ਇਹਨਾਂ ਤੋਂ ਵੀ ਰਿਵਿਊਜ਼ ਲੈ ਸਕਦੇ ਹੋ।
ਜੀ। ਤਾਂ ਅੱਪੀ ਸਾਡਾ ਭਰਾ ਹੈਗਾ। ਤਾਂ ਅੱਪੀ ਵੀਰੇ, ਜਿਵੇਂ ਬੋਸ਼ ਕੰਪਨੀ ਸਰਵਿਸ ਸੈਂਟਰ 'ਚ ਅਸੀਂ ਪਹੁੰਚੇ ਹੈਗੇ, ਕਿਉਂਕਿ ਪਹਿਲੀ ਵਾਰ ਬਰਨਾਲਾ ਦੇ ਵਿੱਚ ਏਡੀ ਵੱਡੀ ਕੰਪਨੀ ਨੇ ਆਪਣਾ ਸਰਵਿਸ ਸੈਂਟਰ ਖੋਲ੍ਹਿਆ, ਤੁਸੀਂ ਕੀ ਰਿਵਿਊ ਦੇਣਾ ਚਾਹੁੰਦੇ ਹੋਗੇ? ਜਿਵੇਂ ਤੁਸੀਂ ਵੀ ਇੱਥੇ ਆਪਣੀ ਕਾਰ ਲੈ ਕੇ ਆਏ ਹੋ, ਐਨਵਾਇਰਮੈਂਟ ਕਿਸ ਤਰ੍ਹਾਂ ਦਾ ਲੱਗਿਆ ਜਾਂ ਸੀਟਿੰਗ ਅਰੇਂਜਮੈਂਟ ਜਾਂ ਹੋਰ ਜਿੰਨੀਆਂ ਵੀ ਟੈਕਨੀਕਸ ਨੇ ਇੱਥੇ ਕਿਸ ਤਰ੍ਹਾਂ ਦੀ ਲੱਗੀਆਂ?
ਲਾਈਕ ਮੈਂ ਤੇ ਦਸ ਤੋਂ ਪੰਦਰਾਂ ਵਾਰ ਵਿਜ਼ਿਟ ਕਰ ਚੁੱਕਿਆ, ਇਹਨਾਂ ਨੇ ਮੈਨੂੰ ਕਦੇ ਡਿਸਪੁਆਇੰਟ ਨਹੀਂ ਕੀਤਾ।
ਜੀ
ਜੋ ਵੀ ਮੈਂ ਕੰਮ ਕਹਿਣਾ, ਮੇਰਾ ਆਪੇ ਹੀ ਕਰ ਦਿੰਦੇ ਆ।
ਜੀ
ਗੱਡੀ ਛੱਡ ਵੀ ਜਾਂਦੇ ਆ ਤਾਂ ਵੀ ਸਹੀ ਕਰਦੇ ਆ, ਪਿੱਛੋਂ ਅੱਗੋਂ ਹਰ ਚੀਜ਼ ਬੈਸਟ ਹੁੰਦੀ ਹੈ।
ਜੀ ਜੀ
ਸੀਟਿੰਗ ਅਰੇਂਜਮੈਂਟ ਗੁੱਡ ਹੈ, ਪੇਂਟ ਦਾ ਕੰਮ ਕਰਦੇ ਆ, ਬਹੁਤ ਅੱਛਾ ਕਰਕੇ ਦਿੰਦੇ ਆ।
ਜੀ ਜੀ
ਕੋਈ ਇੱਦਾਂ ਨਹੀਂ ਹੈਗਾ ਵੀ ਕੁਆਲਿਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕਰਦੇ ਆ।
ਜੀ। ਜਾਣੀ ਕਿ ਕਹਿ ਸਕਦੇ ਵੀ ਗਰਮੀ 'ਚ ਕਸਟਮਰ ਦਾ ਰੁਮਾਲ ਨਹੀਂ ਗਿੱਲਾ ਹੋਊਗਾ ਪਸੀਨਾ ਪੂੰਝ ਕੇ।
ਬਿਲਕੁਲ, ਬਿਲਕੁਲ ਵੀ ਨਹੀਂ ਹੋਊਗਾ, ਇਹ 'ਚ ਕੋਈ ਡਾਊਟ ਨਹੀਂ ਹੈਗਾ ਕਿ ਮੇਨ ਤਾਂ ਸਰਵਿਸ ਦੀ ਗੱਲ ਹੈ ਕਿ ਸਰਵਿਸ ਬਹੁਤ ਅੱਛੀ ਕੰਮ ਕਰਕੇ ਦਿੰਦੇ ਨੇ, ਡਿਸਪੁਆਇੰਟ ਨਹੀਂ, ਟਾਈਮ ਜ਼ਿਆਦਾ ਨਹੀਂ ਲਗਾਉਂਦੇ ਆ।
ਜੀ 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 ਜੀ
ਜੋ ਟਾਈਮ ਦੇਤਾ ਉਹ ਟਾਈਮ ਦੇ ਵਿੱਚ ਆਪਣਾ ਕੰਮ ਹੋ ਜਾਂਦਾ, ਕਿਉਂਕਿ ਅੱਜ ਕੱਲ੍ਹ ਸਭ ਕੇ ਪਾਸ ਟਾਈਮ ਕੰਜ਼ਿਊਮ ਪੂਰਾ ਲਿਮਟਿਡ ਹੁੰਦਾ।
ਜੀ ਜੀ। ਹਾਂ, ਜੇਕਰ ਦੋਸਤੋ ਤੁਸੀਂ ਵੀ ਆਪਣੀ ਗੱਡੀ ਨੂੰ ਇੱਕ ਛੱਤ ਥੱਲੇ ਆ ਕੇ ਆਪਣੀ ਗੱਡੀ ਸਰਵਿਸ ਕਰਵਾਉਣਾ ਚਾਹੁੰਦੇ ਹੋ, ਜੇਕਰ ਤੁਹਾਡੀ ਗੱਡੀ ਐਕਸੀਡੈਂਟਡ ਵੀ ਹੋਊਗੀ, ਤਾਂ ਹੁਣ ਤੁਹਾਨੂੰ ਇੰਤਜ਼ਾਰ ਨਹੀਂ ਕਰਨਾ ਪਵੇਗਾ। ਬੋਸ਼ ਕੰਪਨੀ ਦਾ ਸਰਵਿਸ ਸੈਂਟਰ ਹੈ ਜਿਹੜਾ ਧਨੌਲਾ ਰੋਡ ਨੇੜੇ ਆਈਟੀਆਈ ਚੌਂਕ ਬਾਬਾ ਗਾਂਧਾ ਸਿੰਘ ਸਕੂਲ ਦੇ ਕੋਲੇ ਖੁੱਲ ਚੁੱਕਿਆ ਹੈ, ਜਿਸ ਦਾ ਪੁਰਾਣਾ ਨਾਮ ਹੈਗਾ Ganpati motor garage. Bosch company ਦਾ ਸਰਵਿਸ ਸੈਂਟਰ ਤੇ ਖੁੱਲ ਚੁੱਕਿਆ, ਜਿੱਥੇ ਤੁਹਾਨੂੰ ਇੱਕ ਛੱਤ ਥੱਲੇ ਸਾਰੀਆਂ ਤਮਾਮ ਸੁਵਿਧਾਵਾਂ, ਚਾਹੇ ਕਾਰ ਦੀ ਸਰਵਿਸ ਹੋਵੇ, ਏਸੀ ਸਰਵਿਸ ਹੋਵੇ, ਮਕੈਨੀਕਲ, ਇਲੈਕਟ੍ਰੀਕਲ, ਡੈਂਟਿੰਗ, ਪੇਂਟਿੰਗ, ਹਰ ਤਰ੍ਹਾਂ ਦਾ ਜਿਹੜਾ ਇੱਥੇ ਕਾਰ ਵਾਸ਼ਿੰਗ ਤੋਂ ਲੈ ਕੇ ਹਰ ਤਰ੍ਹਾਂ ਦੀ ਫੈਸਿਲਿਟੀ ਹੈ ਜਿਹੜੀ ਸਪੇਅਰ ਪਾਰਟਸ ਨੇ ਇੱਥੇ ਹੈ ਜਿਹੜੀ ਤੁਹਾਨੂੰ ਮੁਹੱਈਆ ਕਰਵਾਈ ਜਾ ਰਹੀ ਹੈ। ਤਾਂ ਜੇਕਰ ਹੁਣ ਤੁਸੀਂ ਚਾਹੁੰਦੇ ਹੋ ਖੱਜਲ ਖੁਆਰੀ ਤੋਂ ਬਚੀਏ ਤੇ ਇੱਕ ਛੱਤ ਥੱਲੇ ਆ ਕੇ ਆਪਣੇ ਕਾਰ ਦੀ ਸਰਵਿਸ ਕਰਵਾਈਏ, ਜੇਕਰ ਤੁਹਾਡੇ ਕੋਲ ਸਮਾਂ ਵੀ ਨਹੀਂ ਹੈਗਾ ਤਾਂ ਤੁਹਾਡੇ ਕਾਰ ਘਰੋਂ ਆ ਕੇ ਜਿਹੜੀ ਕਾਰ ਹੈਗੀ ਉਹ ਇੱਥੇ ਲਿਜਾਈ ਜਾਵੇਗੀ ਤੇ ਸਰਵਿਸ ਤੋਂ ਬਾਅਦ ਤੁਹਾਡੇ ਘਰੇ ਛੱਡ ਦਿੱਤੀ ਜਾਵੇਗੀ। ਇਸ ਤਰ੍ਹਾਂ ਦੀ ਸਹੂਲਤ ਵੀ ਜਿਹੜੀ ਉਹ ਦਿੱਤੀ ਗਈ ਹੈ। ਹੋਰ ਕੀ ਕੀ ਸਹੂਲਤਾਂ ਸੀ ਉਹ ਸਾਰੀਆਂ ਤੁਹਾਨੂੰ ਦਿਖਾਈਆਂ, ਕਿਸ ਤਰ੍ਹਾਂ ਵੇਟਿੰਗ ਹਾਲ ਬਣਿਆ ਹੋਇਆ ਹੈ, ਕਿਸ ਤਰ੍ਹਾਂ ਵਾਸ਼ਿੰਗ ਲਈ ਵੀ ਹੈ ਜਿਹੜੀ ਸਪੈਸ਼ਲ ਤੌਰ ਤੇ ਲਿਫਟ ਲਗਾਈ ਹੈ। ਮੈਂ ਕਹਿ ਸਕਦਾ ਕਿ ਬਰਨਾਲੇ ਦੇ ਆਸੇ-ਪਾਸੇ ਜ਼ਿਲ੍ਹਿਆਂ ਦੇ ਵਿੱਚ ਇਹ ਪਹਿਲੀ ਲਿਫਟ ਹੋਵੇਗੀ ਜਿਹੜੀ ਵਾਸ਼ਿੰਗ ਉੱਤੇ ਲਗਾਈ ਗਈ ਹੈ। ਤਾਂ ਇਹਨਾਂ ਸ਼ਬਦ ਨਾਲ ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ। BBN NETWORK PUNJAB ਤੋਂ ਸੋਨੂ ਉੱਪਲ ਦੀ ਰਿਪੋਰਟ।